ਅਗਰ ਕੁਰਸੀਆਂ ਤੇ ਜਗ੍ਹਾ ਨਹੀਂ ਮਿਲੀ, ਕਿਰਪਾ ਕਰਕੇ ਅੱਗੇ ਆ ਜਾਣ। ਔਰ ਮੈਂ ਖਾਸ ਤੌਰ ਤੇ ਬਾਹਰ ਜਿੰਨੇ ਵੀ ਇਸ ਹਾਲ ਤੋਂ ਬਾਹਰ ਮੇਰੇ ਵੀਰ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਜਲਦੀ ਤੋਂ ਜਲਦੀ ਇਹ ਜਿਹੜਾ ਪੰਡਾਲ ਵਿੱਚ, ਹਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਜੋ ਜਿਹੜਾ
ਉਹ ਸਾਡੇ ਅਗਰ ਅਸੀਂ ਨਹੀਂ ਜਾਗਾਂਗੇ, ਨਹੀਂ ਉੱਠਾਂਗੇ, ਸਾਨੂੰ ਅਗਰ ਅਸੀਂ ਬੀਜੇਪੀ ਤੋਂ ਸੁਚੇਤ ਨਹੀਂ ਹੋਵਾਂਗੇ, ਤਾਂ ਆਉਣ ਵਾਲਾ ਜਿਹੜਾ ਸਮਾਂ, ਉਹ ਚਾਹੇ ਪੰਜਾਬ ਦੀ ਗੱਲ ਕਰ ਲਈਏ ਜਾਂ ਭਾਰਤ ਦੀ ਗੱਲ ਕਰ ਲਈਏ, ਬਹੁਤ ਖਤਰਨਾਕ ਹੋਣਾ। ਪ੍ਰਧਾਨ ਸਾਹਿਬ, ਕਈ ਵਾਰ ਬੀਜੇਪੀ ਦੇ ਅਸੀਂ ਬਿਆਨ ਸੁਣਦੇ ਹਾਂ, ਉਹ ਕਹਿੰਦੇ ਆ ਅੰਬੇਦਕਰ ਸਾਹਿਬ ਨੇ ਜਿਹੜਾ ਹੈਗਾ ਕਨਸਟੀਟਿਊਸ਼ਨ ਠੀਕ ਨਹੀਂ ਬਣਾਇਆ। ਔਰ ਕਈ ਵਾਰ ਉਹਨਾਂ ਤੋਂ ਆਹ ਵੀ ਗੱਲ ਸੁਣਦੇ ਆ ਕਿ ਦੇਸ਼ ਦੀ ਆਜ਼ਾਦੀ ਵਿੱਚ ਕਿ ਬਾਪੂ ਜੀ ਦਾ ਕੋਈ ਯੋਗਦਾਨ ਨਹੀਂ ਹੈਗਾ। ਜਿਸ ਟਾਈਮ ਉਹ ਭਾਸ਼ਣਾਂ ਦਿੰਦੇ ਪਏ ਸੀਗੇ, ਉਸ ਤੇ ਮੇਰੇ ਨਾਲ ਮੇਰਾ ਇੱਕ ਬਜ਼ੁਰਗ ਬੈਠਾ ਸੀ। ਉਹ ਕਹਿੰਦੇ ਆ ਕਿ ਕਰਦਾ ਪਵਨ ਆਰੀਆ ਜੀ ਨੇ, ਜਿਨ੍ਹਾਂ ਨੇ ਪਿਛਲੇ ਦਸ ਦਿਨ ਤੋਂ ਪੂਰੀ ਮਿਹਨਤ ਕਰਕੇ ਇਸ ਇਕੱਠ ਨੂੰ ਕਾਮਯਾਬ ਕੀਤਾ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦਾ ਕਿ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਗੱਲ ਕਰ ਲਈਏ ਜਾਂ ਸਾਡੀ ਚੰਡੀਗੜ੍ਹ ਦੀ ਕਮੇਟੀ ਦੀ ਗੱਲ ਕਰ ਲਈਏ, ਜਦ ਵੀ ਗੱਲ ਪੰਜਾਬ ਦੀ ਹੋਊਗੀ, ਜਦ ਵੀ ਗੱਲ ਆਪਣੇ ਲੋਕਾਂ ਦੀ ਹੋਊਗੀ, ਅਸੀਂ ਤੁਹਾਡੀ ਆਵਾਜ਼ ਏਦਾਂ ਹੀ ਬੁਲੰਦ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸੰਵਿਧਾਨ ਬਚਾਓ ਰੈਲੀ, ਉਹਦੇ ਵਿੱਚ ਆਪਾਂ ਸਾਰੇ ਪਹੁੰਚੇ ਹਾਂ, ਕਿਉਂਕਿ ਇਹ ਸਮੇਂ ਦੀ ਜ਼ਰੂਰਤ ਆ ਕਿ ਅੱਜ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਵੱਖ-ਵੱਖ ਟਾਈਮ ਤੇ ਜਿਹੜੀ ਕਾਨੂੰਨ ਦੀਆਂ ਔਰ ਸੰਵਿਧਾਨ ਦੀਆਂ, ਸੰਵਿਧਾਨ ਦੇ ਵਿੱਚ ਜਿਹੜੀ ਅਮੈਂਡਮੈਂਟ ਕਰਦੇ ਆ, ਉਹ ਸੰਵਿਧਾਨ ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਆ। ਤੁਸੀਂ ਦੇਖਦੇ ਆ ਵੀ ਰੋਜ਼, ਕਿਉਂਕਿ ਜਿਹੜਾ ਗੋਦੀ ਮੀਡੀਆ, ਉਹ ਜਿਹੜੀ ਸਮੇਂ ਦੀ ਔਰ ਜਿਹੜੀ ਮੌਕੇ ਦੀ ਗੱਲ ਉਹ ਨਹੀਂ ਕਰਦਾ, ਕਿਉਂਕਿ ਆਪਾਂ ਹੁਣ ਅਗਰ ਜੇ ਆਪਾਂ ਜੰਗ ਦੇ ਟਾਈਮ ਜੋ ਆਪਣੇ ਤੇ ਮਾੜਾ ਸਮਾਂ ਆਇਆ ਸੀ, ਉਹਦੇ ਵਿੱਚ ਵੀ ਗੋਦੀ ਮੀਡੀਆ ਨੇ ਜੋ ਆਪਣਾ ਬਣਦਾ ਸੀ, ਜੋ ਇੱਕ ਮੀਡੀਆ ਦਾ ਰੋਲ ਬਣਦਾ, ਉਹ ਰੋਲ ਅਦਾ ਸਹੀ ਨਹੀਂ ਕੀਤਾ। ਚੱਲ ਕੁਝ ਹੋ ਰਿਹਾ ਸੀ, ਦਿਖਾ ਕੁਝ ਹੋ ਰਹੇ ਸੀ, ਜਿਹਦੇ ਨਾਲ ਆਪਣਾ ਦੇਸ਼ ਨੂੰ, ਮੈਂ ਤਾਂ ਕਹੂੰਗਾ ਦੋਨਾਂ ਮੁਲਕਾਂ ਨੂੰ ਬਹੁਤ ਨੁਕਸਾਨ ਹੋਇਆ ਉਹਦੇ ਨਾਲ, ਜੋ ਕਿ ਨਹੀਂ ਹੋਣਾ ਚਾਹੀਦਾ ਸੀ। ਸੋ ਗੱਲ ਅੱਜ ਸੰਵਿਧਾਨ ਦੀ ਚੱਲ ਰਹੀ ਆ ਕਿ ਸੰਵਿਧਾਨ ਨੂੰ ਬਚਾਉਣ ਦੇ ਲਈ, ਜਿਵੇਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਵੇਂ ਭਾਈ ਸਾਹਿਬ ਨੇ ਪਹਿਲਾਂ ਵੀ ਤੁਹਾਨੂੰ ਦੱਸਿਆ ਸੰਨ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਤੋਂ ਆਜ਼ਾਦ ਹੋਣ ਤੋਂ ਬਾਅਦ ਜੋ ਸੰਵਿਧਾਨ ਲਿਖਣ ਦੀ ਡਿਊਟੀ ਸੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਉਹਨਾਂ ਦੇ ਸਾਥੀਆਂ ਦੀ ਲਗਾਈ ਗਈ, ਜੋ ਕਿ ਲਗਭਗ ਦੋ ਸਾਲ ਦੇ ਵਿੱਚ ਜਿਹੜਾ ਸੰਵਿਧਾਨ ਸੀ ਉਹ ਬਣ ਕੇ ਲਿਖ ਕੇ ਤਿਆਰ ਕੀਤਾ ਗਿਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੇਸ਼ ਦਾ ਸੰਵਿਧਾਨ ਜਿਹੜਾ ਲਾਗੂ ਕੀਤਾ ਗਿਆ। ਦੇਸ਼ ਦੇ ਸੰਵਿਧਾਨ ਦੇ ਵਿੱਚ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਔਰ ਉਹਨਾਂ ਦੀ ਪੂਰੀ ਟੀਮ ਨੇ ਹਰੇਕ ਮਜ਼ਹਬ, ਹਰੇਕ ਧਰਮ ਅਤੇ ਹਰੇਕ ਵਿਅਕਤੀ ਦਾ ਬਰਾਬਰ ਦਾ ਅਧਿਕਾਰ ਉਹ ਜਿਹੜਾ ਸੰਵਿਧਾਨ ਦੇ ਵਿੱਚ ਲਿਖਿਆ। ਉਹਦੇ ਵਿੱਚ ਬਹੁਤ ਸਾਰੀਆਂ right to vote, right to education ਔਰ ਇਸਤਰੀਆਂ ਨੂੰ ਬਰਾਬਰਤਾ ਦਾ ਅਧਿਕਾਰ ਔਰ ਇਸ ਤਰ੍ਹਾਂ ਦੇ ਬਹੁਤ ਸਾਰਾ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਸਾਰਿਆਂ ਨੂੰ ਔਰ ਸਾਰਿਆਂ ਦੇ ਲਈ ਲਿਖਿਆ ਕਿ ਇੱਕ ਬਰਾਬਰਤਾ ਚਾਹੀਦੀ ਆ ਦੇਸ਼ ਦੇ ਵਿੱਚ। ਅਗਰ ਦੇਸ਼ ਨੇ ਤਰੱਕੀ ਕਰਨੀ ਆ, ਉਹਦੇ ਵਿੱਚ ਗਰੀਬ ਨੂੰ ਵੀ ਉਨਾ ਹੱਕ ਹੋਣਾ ਚਾਹੀਦਾ ਜਿੰਨਾ ਅਮੀਰ ਨੂੰ ਹੱਕ ਆ। ਅਗਰ ਦੇਸ਼ ਦੇ ਵਿੱਚ ਹਰੇਕ ਇਨਸਾਨ ਨੂੰ ਬਰਾਬਰ ਬੋਲਣ ਦਾ, ਬਰਾਬਰ ਪੜ੍ਹਨ ਦਾ ਅਤੇ ਬਰਾਬਰ ਜਾਇਦਾਦ ਖਰੀਦਣ ਦਾ ਅਧਿਕਾਰ ਹੋਵੇ, ਉਹ ਮੁਲਕ ਤਾਂ ਹੀ ਤਰੱਕੀ ਕਰ ਸਕਦਾ। ਜਿੱਦਾਂ ਸਿਆਣੇ ਕਹਿੰਦੇ ਆ ਵੀ ਜੇ ਇੱਕ ਪਰਿਵਾਰ ਦੇ ਵਿੱਚ ਵੱਡਾ ਵਡੇਰਾ ਜੋ ਆਪਣਾ ਬਾਪ ਵੀ ਹੋ ਸਕਦਾ, ਇੱਕ ਆਪਣਾ ਦਾਦਾ ਬਾਬਾ ਵੀ ਹੋ ਸਕਦਾ, ਜੋ ਪਰਿਵਾਰ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਇੱਕ ਸਮਾਨਤਾ ਨਾਲ ਦੇਖੇ, ਸਾਰਿਆਂ ਨੂੰ ਸਮਾਨਤਾ, ਜੇ ਪਰਿਵਾਰ ਦੇ ਵਿੱਚ ਕੋਈ ਆਪਾਂ ਜ਼ਮੀਨ ਜਾਇਦਾਦ ਖਰੀਦਦੇ ਆ, ਸਾਰਿਆਂ ਦਾ ਬਰਾਬਰ ਹੱਕ ਰੱਖੇ ਤਾਂ ਉਹ ਪਰਿਵਾਰ ਵਧੀਆ ਚੱਲ ਸਕਦਾ। ਇਸੇ ਤਰ੍ਹਾਂ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਨੇ ਬਰਾਬਰਤਾ ਦਾ ਅਧਿਕਾਰ ਦੇਣ ਲਈ ਸਾਰਾ ਜਿਹੜਾ ਜੋ ਵੀ ਸੰਵਿਧਾਨ ਲਿਖਿਆ ਉਹ ਇੱਕ ਸਮਾਨ ਔਰ ਸਾਰਿਆਂ ਨੂੰ ਬਰਾਬਰ ਹੱਕ ਦੇਣ ਲਈ ਲਿਖਿਆ ਗਿਆ। ਸੋ ਅੱਜ ਹੋ ਕੀ ਰਿਹਾ, ਸੰਵਿਧਾਨ ਨੂੰ ਹਰੇਕ ਵਾਰ ਅਮੈਂਡਮੈਂਟ ਕੀਤੀ ਜਾਂਦੀ ਹੈ। ਉਹ ਜਿੰਨੀਆਂ ਅਮੈਂਡਮੈਂਟ ਉਹਦੇ ਵਿੱਚ ਕੀਤੀਆਂ ਜਾਣਗੀਆਂ, ਉਨਾ ਹੀ ਸੰਵਿਧਾਨ ਕਮਜ਼ੋਰ ਹੋਵੇਗਾ। ਜਿਵੇਂ ਉਹਦਾ ਮਤਲਬ ਇਹ ਆ ਕਿ ਜਿਹੜੀ ਸਰਕਾਰ ਆ ਜਾਂਦੀ ਆ, ਜਿਵੇਂ ਹੁਣ ਪੰਦਰਾਂ ਸਾਲ ਤੋਂ ਮੋਦੀ ਸਰਕਾਰ ਚੱਲ ਰਹੀ ਆ ਲਗਭਗ, ਇਹਨਾਂ ਨੇ ਕਈ ਵਾਰ ਅਮੈਂਡਮੈਂਟ ਕੀਤੀ ਔਰ ਆਪਣੀ ਮਰਜ਼ੀ ਦੇ ਅਨੁਸਾਰ, ਕਿਉਂਕਿ ਸੰਵਿਧਾਨ ਦੇ ਵਿੱਚ ਲਿਖਿਆ ਆ ਕੋਈ ਵੀ ਚੀਜ਼ ਜਾਂ ਸਰਕਾਰੀ ਸੰਸਥਾ ਆ, ਉਹਨੂੰ ਆਪਾਂ ਕਿਸੇ ਤਰੀਕੇ ਨਾਲ ਜੇ ਉਹਦੇ ਵਿੱਚ ਖਰੀਦਣ ਦਾ ਅਧਿਕਾਰ ਆ, ਉਹ ਕਿਹਦੇ ਲਈ ਅਧਿਕਾਰ ਆ, ਕੌਣ ਕਰ ਸਕਦਾ ਜਾਂ ਕੌਣ ਖਰੀਦ ਸਕਦਾ ਜਾਂ ਨਹੀਂ ਖਰੀਦ ਸਕਦਾ, ਉਹਨੂੰ ਆਪਣੀ ਮਰਜ਼ੀ ਦੇ ਨਾਲ ਉਹਦੇ ਵਿੱਚ ਕਾਨੂੰਨ ਦੀ ਜਿਹੜੀ ਆ ਫੇਰ ਬਦਲ ਕਰਕੇ ਉਹਨੂੰ ਹਥਿਆਇਆ ਜਾ ਰਿਹਾ। ਔਰ ਪ੍ਰਾਈਵੇਟ ਜਿਹੜੇ ਆ ਮੋਦੀ ਨੇ ਅਡਾਨੀ ਅੰਬਾਨੀ ਜਿਹੜੇ ਉਹਦੇ ਮਿੱਤਰ ਆ, ਉਹਨਾਂ ਦੇ ਅਨੁਸਾਰ ਉਸ ਜਿਹੜਾ ਕਾਨੂੰਨ ਆ ਉਹਦੇ ਵਿੱਚ ਅਮੈਂਡਮੈਂਟ ਕਰਕੇ ਉਹਨਾਂ ਨੂੰ ਦੇਸ਼ ਉਹਨਾਂ ਦੇ ਹਵਾਲੇ ਕੀਤਾ ਜਾ ਰਿਹਾ ਹੈ।
ਸੋ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਹੀ ਘਾਤਕ ਜਿਹੜਾ ਆ ਰਿਹਾ ਆ। ਅਗਰ ਅਸੀਂ ਰਲ ਮਿਲ ਕੇ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ ਦੇ ਜੇ ਅਸੀਂ ਸੰਵਿਧਾਨ ਦੀ ਰਾਖੀ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਅਸੀਂ ਕਦੇ ਵੀ ਕਾਨੂੰਨ ਦਾ ਦਰਵਾਜ਼ਾ ਖਟਖਟਾ ਨਹੀਂ ਸਕਦੇ। ਅਗਰ ਅੱਜ ਆਪਾਂ ਇੱਥੇ ਬੈਠੇ ਆ, ਕਿਉਂਕਿ ਮੋਹਰੇ ਵਾਲਾ ਬੰਦਾ ਜਿਹੜਾ ਉਹਨੂੰ ਪਤਾ ਵਾ ਵੀ ਕਾਨੂੰਨ ਦੇ ਅਨੁਸਾਰ ਜੇ ਮੈਂ ਇਹਦੇ ਕੋਈ ਇੱਟ ਵੱਟਾ ਮਾਰਾਂਗਾ ਜਾਂ ਇਹਦੇ ਸੱਟ ਚੋਟ ਮਾਰਾਂਗਾ, ਕਾਨੂੰਨ ਦੇ ਅਨੁਸਾਰ ਇਹਨੂੰ ਜਿਹੜਾ ਇਹਨੂੰ ਬਣਦਾ ਰਾਈਟ ਮਿਲ ਜਾਣਾ ਆ ਔਰ ਮੈਨੂੰ ਸਜ਼ਾ ਮਿਲ ਸਕਦੀ ਆ। ਪਰ ਜੇ ਉਹ ਕਾਨੂੰਨ ਲਿਖਣ ਵਾਲੇ ਜਿਹੜੇ ਅਮੈਂਡਮੈਂਟ ਕਰਦੇ ਆ, ਜੇ ਉਹ ਕਾਨੂੰਨ ਜਿੱਦਾਂ ਹੁਣ ਤੁਸੀਂ ਜਿਹੜੀਆਂ ਧਾਰਾਵਾਂ ਸਨ, ਜਿਵੇਂ ਆਪਾਂ ਤੁਸੀਂ ਦੇਖਿਆ ਹੋਣੇ ਆ ਸਾਲ ਦੇ ਵਿੱਚ, ਜਿਵੇਂ ਆਪਣੇ ਛੱਬੀ ਲੱਗਦੀ ਆ ਜਾਂ ਹੋਰ ਇੱਦਾਂ ਦੀਆਂ ਧਾਰਾਵਾਂ ਜਿਹੜੀਆਂ ਸੀ ਕਾਨੂੰਨ ਦੀਆਂ, ਉਹਦੇ ਬਹੁਤ ਨਾਮ ਚੇਂਜ ਕੀਤੇ ਗਏ ਆ। ਇਹਦਾ ਕਾਰਨ ਇਹੀ ਆ ਵੀ ਕਾਨੂੰਨ ਨੂੰ ਕਮਜ਼ੋਰ ਕੀਤਾ ਜਾ ਰਿਹਾ ਆ। ਸੋ ਬਹੁਤ ਸਾਰੇ ਬੁਲਾਰੇ ਹੋਰ ਵੀ ਬੋਲਣ ਨੂੰ ਬੈਠੇ ਇੱਥੇ ਆਏ ਪਹੁੰਚੇ ਆ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੇਣੇ ਆ। ਸੋ ਮੈਂ ਜਿੰਨਾ ਵੀ ਬੋਲਿਆ ਆਪਣੀ ਮਿਹਨਤ ਅਨੁਸਾਰ, ਜੇ ਮੇਰੇ ਤੋਂ ਕੁਝ ਗਲਤ ਬੋਲ ਹੋ ਗਿਆ, ਮੈਂ ਖਮਾ ਦਾ ਜਾਚਕ ਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਜਾ ਇਹ ਸੰਵਿਧਾਨ ਨੇ ਸਾਨੂੰ ਪਰਜਾ ਚੋਂ ਬਾਹਰ ਕੱਢ ਕੇ ਅੱਜ ਹਰ ਵਿਅਕਤੀ ਦੀ ਆਵਾਜ਼ ਨੂੰ ਬੁਲੰਦ ਕਰਨ ਦਾ ਇਹ ਸੰਵਿਧਾਨ ਦੇ ਰਾਹੀਂ ਸਾਨੂੰ ਮੌਕਾ ਮਿਲਿਆ। ਪਰ ਮੈਨੂੰ ਅਫਸੋਸ ਹੈ ਕਿ ਸੰਵਿਧਾਨ ਦੀ ਗੱਲ ਕਰਨ ਲਈ ਅੱਜ ਦੇਸ਼ ਦੇ ਅੰਦਰ ਬਹੁਤੇ ਲੋਕ ਬਾਕੀ ਨਹੀਂ ਰਹਿ ਗਏ। ਤਾਂ ਮੈਂ ਵੇਖ ਰਿਹਾ ਸੀ ਨੌਜਵਾਨ ਸਾਥੀਆਂ ਨੂੰ, ਨੌਜਵਾਨ ਸਾਥੀ ਆਏ ਬਹੁਤ ਭਾਰੀ ਤਾਦਾਦ ਦੇ ਵਿੱਚ, ਕਿਉਂਕਿ ਨੌਜਵਾਨ ਸਾਥੀ ਉਤੇਜਨਾ ਚ ਹੈ, ਉਹ ਗੱਲ ਨਹੀਂ ਸੁਣਨਾ ਚਾਹੁੰਦਾ ਕੋਈ ਵੀ। ਇਹ ਇੱਥੇ ਨਹੀਂ, ਇਹ ਪਰਿਵਾਰ ਦੀ ਵੀ ਗੱਲ ਆ, ਅਗਰ ਤੁਹਾਡਾ ਕੋਈ ਮੁੰਡਾ ਹੈ ਤਾਂ ਉਹ ਵੀ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦਾ, ਬੱਚਾ। ਲੇਕਿਨ ਅੱਜ ਬੜੀ ਜ਼ਰੂਰਤ ਹੈ ਦੇਸ਼ ਨੂੰ ਸਮਝਣ ਦੀ ਕਿ ਕੀ ਘਾਲਣਾਵਾਂ ਘਾਲੀਆਂ ਭਗਤ ਸਿੰਘ ਹਰਾਂ ਨੇ, ਬਾਬਾ ਸਾਹਿਬ ਅੰਬੇਦਕਰ ਹਰਾਂ ਨੇ। ਜੇ ਇਤਿਹਾਸ ਨਹੀਂ ਜਾਣਾਂਗੇ, ਜੇ ਆਪਣੇ ਬੱਚਿਆਂ ਨੂੰ ਨਹੀਂ ਦੱਸਾਂਗੇ ਕਿ ਸਾਡੇ ਬਜ਼ੁਰਗਾਂ ਨੇ ਤੇ ਪੁਰਖਾਂ ਨੇ ਆਹ ਘਾਲਣਾਵਾਂ ਘਾਲੀਆਂ, ਤਾਂ ਫਿਰ ਇਸ ਦੇਸ਼ ਦਾ ਜਿਹੜਾ ਸਾਡਾ ਮਕਸਦ ਹੈ ਜ਼ਿੰਦਗੀ ਜਿਉਣ ਦਾ ਔਰ ਦੇਸ਼ ਨੂੰ ਅੱਗੇ ਲੈ ਕੇ ਜਾਣ ਦਾ, ਉਹ ਪੂਰਾ ਨਹੀਂ ਹੋਏਗਾ। ਆਰਐਸਐਸ ਸੌ ਵਰੇ ਤੋਂ ਪਹਿਲਾਂ ਹੋਂਦ ਦੇ ਵਿੱਚ ਆਰਐਸਐਸ ਆਈ, ਪਰ ਅੱਜ ਤੱਕ ਆਰਐਸਐਸ ਦੇ ਕੇਵਲ ਪੰਜ ਛੇ ਮੁਖੀ ਹੋਏ ਆ ਸੌ ਸਾਲਾਂ 'ਚ।
ਔਰ ਆਰਐਸਐਸ ਦੀ ਵਿਚਾਰਧਾਰਾ ਜਿਹੜੀ ਸੀਗੀ, ਅੱਜ ਵੀ ਆਰਐਸਐਸ ਦਾ ਮੈਂਬਰ ਹੈ, ਉਹ ਕੋਈ ਵੀ ਔਰਤ ਕੋਈ ਮੈਂਬਰ ਨਹੀਂ ਬਣ ਸਕਦੀ। ਇਹ ਪਹਿਲਾਂ ਜਦੋਂ ਆਰਐਸਐਸ ਦਾ ਨਿਰਮਾਣ ਹੋਇਆ ਤੇ ਆਰਐਸਐਸ ਦੇ ਲੋਕਾਂ ਨੇ ਕਿਹਾ, ਉੱਨੀ ਸੌ ਪੱਚੀ ਦੀ ਗੱਲ ਸੁਣਾਉਣਾ ਚਾਹੁੰਦਾ, ਕਿ ਸਾਡੀ ਸੰਸਥਾ ਦਾ ਕੋਈ ਔਰਤ ਮੈਂਬਰ ਨਹੀਂ ਬਣ ਸਕਦੀ। ਦੇਖੋ, ਜਿਹੜੀ ਔਰਤ ਇਹ ਦੁਨੀਆ ਤੇ ਸ੍ਰਿਸ਼ਟੀ ਦੀ ਨਿਰਮਾਤਾ ਹੈ, ਔਰਤ ਤੋਂ ਬਿਨਾਂ ਸ੍ਰਿਸ਼ਟੀ ਨਹੀਂ ਹੈ, ਔਰਤ ਤੋਂ ਬਿਨਾਂ ਅਸੀਂ ਸਭ ਕੁਝ ਨਹੀਂ ਹੈ। ਉਹਦੇ ਤੇ ਬੈਨ ਲਾਇਆ ਕਿ ਉਹ ਮੈਂਬਰ ਨਹੀਂ ਹੋ ਸਕਦੀ। ਔਰ ਕਾਂਗਰਸ ਪਾਰਟੀ ਨੇ ਇਹ ਨਵੰਬਰ ਚ ਬੈਨ ਲਾਇਆ ਮਕਿਆ ਤੇ ਦਸੰਬਰ ਚ ਕਾਂਗਰਸ ਪਾਰਟੀ ਨੇ ਇੱਕ ਸੁਨੇਹਾ ਦਿੱਤਾ, ਦਸੰਬਰ ਉੱਨੀ ਸੌ ਪੱਚੀ ਸਰੋਜਨੀ ਨਾਇਡੂ ਨੂੰ ਕਾਂਗਰਸ ਪਾਰਟੀ ਦੀ ਮਹਿਲਾ ਪ੍ਰਧਾਨ ਦੇਸ਼ ਦੀ ਬਣਾ ਕੇ ਸੁਨੇਹਾ ਦਿੱਤਾ ਕਿ ਦੇਸ਼ ਔਰਤ ਤੋਂ ਬਿਨਾਂ ਅਧੂਰਾ ਹੈ। ਇਹ ਕਾਂਗਰਸ ਪਾਰਟੀ ਅੱਜ ਆਰਐਸਐਸ ਦੇਸ਼ ਨੂੰ ਚਲਾਉਂਦੀ ਹੈ, ਬੀਜੇਪੀ ਚਲਾਉਂਦੀ ਹੈ। ਪਰ ਇਸ ਸੰਵਿਧਾਨ ਦੇ ਇਹ ਜਿਹੜਾ ਹੁਣ ਮੱਥਾ ਟੇਕਦੇ ਹੈ, ਜਿਹੜੇ ਬੰਦਿਆਂ ਦਾ ਵਿਚਾਰਧਾਰਾ ਹੀ ਨਹੀਂ ਸੰਵਿਧਾਨ ਨੂੰ ਮੰਨਣ ਦੀ, ਇਕਵੰਜਾ ਸਾਲ ਇਕਵੰਜਾ ਸਾਲ ਆਰਐਸਐਸ ਦੇ ਹੈੱਡਕੁਆਟਰ ਤੇ ਦੇਸ਼ ਦਾ ਤਿਰੰਗਾ ਝੰਡਾ ਲਹਿਰਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਿਵੇਂ ਜਿਵੇਂ ਦੇਸ਼ ਤੇ ਸੰਵਿਧਾਨ ਦੇ ਪ੍ਰੇਮੀ ਮਜ਼ਬੂਤ ਹੁੰਦੇ ਗਏ, ਇਹ ਉਸ ਤੋਂ ਬਾਅਦ ਝੰਡਾ ਲਹਿਰਾਉਣ ਦਾ ਕੰਮ ਹੋਇਆ। ਨਹੀਂ, ਇਕਵੰਜਾ ਸਾਲ ਕਿਸੇ ਨੇ ਝੰਡਾ ਮੰਨਿਆ ਹੀ ਨਹੀਂ। ਉਹਦਾ ਕਾਰਨ ਹੈ, ਇੱਕ ਗਵਾਲਕਰ ਹੋਇਆ ਜਿਹੜਾ ਆਰਐਸਐਸ ਦਾ ਮੁਖੀ ਹੋਇਆ।
ਬੇਨਤੀ ਕਰਦਾ, ਜਿੰਨੇ ਵੀ ਸਾਡੇ ਲੀਡਰ ਸਾਹਿਬ ਸਾਡੇ ਇੱਥੇ ਪਹੁੰਚੇ ਆ, ਵਰਕਰ ਪਹੁੰਚੇ ਆ, ਮੈਂ ਸਾਰੇ।
ਇਹ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਕਰ ਰਹੇ ਹਾਂ। ਜਿਸ ਪ੍ਰਕਾਰ ਸੰਵਿਧਾਨ ਨੂੰ ਤੋੜਨ ਦੀਆਂ ਔਰ ਜਿਹੜੇ ਸਾਡੇ ਇੰਸਟੀਟਿਊਸ਼ਨ ਅਦਾਰੇ ਨੇ ਉਹਨਾਂ ਦੇ ਵਿੱਚ ਦਖਲ ਅੰਦਾਜ਼ੀ ਸਰਕਾਰ ਨੇ, ਜਿਹੜੇ ਇੰਡੀਪੈਂਡੈਂਟ ਸੀਗੇ ਉਹਦੇ ਮੁਤਲਕ ਅਸੀਂ ਲੋਕਾਂ ਨੂੰ ਜਾਗਰੂਕ ਕਰਾ ਰਹੇ ਹਾਂ ਔਰ ਸਾਰਿਆਂ ਨੂੰ ਲਾਮਬੰਦ ਕਰ ਰਹੇ ਹਾਂ ਕਿ ਕਿਸੇ ਪ੍ਰਕਾਰ ਦੀ ਇਸ ਤਰ੍ਹਾਂ ਦੀ ਅਗਰ ਗੱਲ ਹੋਏਗੀ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦੀ ਲੜਾਈ ਲੜਨੀ ਹੈ, ਕਿਉਂਕਿ ਜਿਹੜੀਆਂ ਮਨਸ਼ਾਵਾਂ ਹਨ ਆਰਐਸਐਸ ਦੀਆਂ, ਉਹਨਾਂ ਨੇ ਕਦੇ ਸੰਵਿਧਾਨ ਨੂੰ ਮੰਨਿਆ ਹੀ ਨਹੀਂ। ਉਹਨਾਂ ਨੇ ਦੇਸ਼ ਦੇ ਜਦੋਂ ਤਿੰਨ ਰੰਗ ਦਾ ਤਿਰੰਗਾ ਬਣਾਇਆ ਸੀ, ਉਹਨਾਂ ਨੇ ਕਿਹਾ ਇਹ ਅਸ਼ੁਭ ਹੈ, ਔਰ ਇਵਨ ਆਰਐਸਐਸ ਦੇ ਜਿਹੜੇ ਮੁਖੀ ਸੀ ਗੋਲਵਾਲਕਰ ਸਾਹਿਬ, ਉੱਨੀ ਸੌ ਚਾਲੀ ਤੋਂ ਉੱਨੀ ਸੌ ਤਿਹੱਤਰ ਦੇ ਦਰਮਿਆਨ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਕਨਸਟੀਟਿਊਸ਼ਨ ਬਣਾਇਆ ਸੰਵਿਧਾਨ ਹੈ, ਅਸੀਂ ਇਹਨੂੰ ਮੰਨਦੇ ਨਹੀਂ, ਅਸੀਂ ਤਾਂ ਮਨੂ ਸਮ੍ਰਿਤੀ ਨੂੰ ਮੰਨਦੇ ਹਾਂ ਔਰ ਇਹ ਜਿਹੜਾ ਸੰਵਿਧਾਨ ਹੈ, ਇਹ ਤਾਂ ਦੂਜੇ ਮੁਲਕਾਂ ਤੋਂ ਇਕੱਠਿਆਂ ਕੀਤਾ ਹੋਏ ਕਾਗਜ਼ ਪੱਤਰ ਇਕੱਠੇ ਕਰਕੇ ਬਾਬਾ ਸਾਹਿਬ ਅੰਬੇਦਕਰ ਨੇ ਇਹ ਸੰਵਿਧਾਨ ਬਣਾਤਾ ਹੈ। ਔਰ ਤੁਸੀਂ ਦੇਖਿਆ ਹੋਣਾ ਹੁਣ ਵੀ ਅਮਿਤ ਸ਼ਾਹ ਜੀ ਦੀ ਜਿਹੜੀ ਟਿੱਪਣੀ ਸੀ ਕਿ ਕਿਆ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ, ਇਹ ਲੋਕ ਸਭਾ 'ਚ ਜਿਹੜੀ ਟਿੱਪਣੀ ਸੀ ਰਾਜ ਸਭਾ 'ਚ, ਇਹ ਦਰਸਾਉਂਦੀ ਸੀ ਕਿ ਆਰਐਸਐਸ ਅੱਜ ਵੀ ਸਾਡੇ ਦੇਸ਼ ਦੇ ਸੰਵਿਧਾਨ ਨੂੰ ਮੰਨਦੀ ਨਹੀਂ। ਇਹ ਤਾਂ ਇਹਨਾਂ ਕੋਲੇ ਦੋ ਸੌ ਸੀਟ ਤੇ ਸਿਮਟ ਕੇ ਰਹਿ ਗਏ, ਨਹੀਂ ਤਾਂ ਇਹਨਾਂ ਨੇ ਦੇਸ਼ ਦੇ ਸੰਵਿਧਾਨ ਨੂੰ ਤੋੜ ਦੇਣਾ ਸੀ ਔਰ ਪਤਾ ਨਹੀਂ ਇਸ ਦੇਸ਼ ਦਾ ਕੀ ਹੋਣਾ ਸੀ। ਸੋ ਇਸ ਕਰਕੇ ਅਸੀਂ ਸੰਵਿਧਾਨ ਦੇ ਬਾਰੇ ਚਰਚਾ ਕਰਦੇ ਹਾਂ, ਪਰ ਜਿਸ ਪ੍ਰਕਾਰ ਦਾ ਅਨਿਆਏ ਜ਼ਿਆਦਤੀਆਂ ਹੋ ਰਹੀਆਂ ਏਜੰਸੀਆਂ ਦੁਆਰਾ, ਸੀਬੀਆਈ, ਈਡੀ, ਵਿਜੀਲੈਂਸ, ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਕਿਸਾਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ, ਜਿਵੇਂ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਅਮਿਤ ਸ਼ਾਹ ਨਾਲ ਮਿਲ ਕੇ ਪੰਜਾਬ ਦੇ ਕਿਸਾਨਾਂ ਨਾਲ ਜੋ ਧਰੋਹ ਕਮਾਇਆ। ਸੋ ਅੱਜ ਉਹਦੇ ਮੁਤੱਲਕ ਅਸੀਂ ਅੱਜ ਇੱਥੇ ਸਭਾ ਰੱਖੀ ਸੀ, ਜਿਸ ਸਭਾ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਪ੍ਰਮੁੱਖ ਆਗੂ ਸਾਹਿਬਾਨ, ਲੀਡਰ ਸਾਹਿਬਾਨ ਤੇ ਸਾਡੇ ਜਿਹੜੇ ਮੇਨ ਬੰਦੇ ਆ ਪਿੰਡਾਂ ਦੇ, ਉਹ ਆਏ ਸੀ, ਉਹਦੇ ਬਾਰੇ ਚਰਚਾ ਕੀਤੀ।
ਸਰ, ਜਿਮਨੀ ਚੋਣ ਲੁਧਿਆਣਾ ਵਿੱਚ ਕਿਸ ਦੇਖਦੇ ਹੋ?
ਜਿਮਨੀ ਚੋਣ ਜਿਹੜੀ ਲੁਧਿਆਣਾ ਦੀ ਹੈ, ਉਹਦੇ 'ਚ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਹੈ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਅਸੀਂ ਵੱਡੇ ਫਰਕ ਦੇ ਨਾਲ ਜਿਹੜੀ ਜਿਮਨੀ ਚੋਣ ਲੁਧਿਆਣਾ ਦੀ ਹੈ, ਉਹ ਕਾਂਗਰਸ ਪਾਰਟੀ ਇੱਕ ਹੂੰਝਾ ਫੇਰ ਜਿੱਤ ਦੇ ਨਾਲ ਉਹ ਜਿਮਨੀ ਚੋਣ ਜਿੱਤੇਗੀ।
ਸਰ, ਯੂਨੀਵਰਸਿਟੀ
ਕੀ ਲੱਗਦਾ ਰਮਨ ਅਰੋੜਾ ਦੀ ਜਿਹੜੀ ਬਲੀ ਆ, ਉਹ ਲੁਧਿਆਣਾ ਕੌਣ ਕਰਨੀ ਸੀ? ਰਮਨ ਅਰੋੜਾ ਦੀ ਬਲੀ ਜਿਹੜੀ?
ਦੇਖੋ, ਮੈਂ ਕਿਸ